होगी होगी मतलब होगी जोशिगिर होगी भाई ਕੰਟਾ ਰੋਲ ਰੋਲ ਹੈ ਜੀ ਜੀ ਸਰ ਅੱਜ ਸਿਕਨਾ ਨਿਕਲੇ ਅਸੀਂ ਆਏ ਕਿ ਇਹ ਮਾਮਲਾ ਕਿੱਥੇ ਦਾ ਮਾਮਲਾ ਹੈ ਹਾਂ ਜੀ ਇਹ ਇੱਕ ਦੋ ਬਸਾਂ ਗਈਆਂ ਸੀ ਅਮਰਨਾਥ ਯਾਤਰਾ ਤੇ ਤੇ ਯਾਤਰੀ ਕਿਸੇ ਗੱਲ ਤੋਂ ਇਹ ਬਸ ਦੇ ਏਸੀ ਚਲਾਉਣ ਨੂੰ ਲੈ ਕੇ ਕਿਤੇ ਰਸਤੇ ਦੇ ਵਿੱਚ ਇਹਨਾਂ ਦੀ ਬਹਿਸ ਹੋ ਗਈ ਤੇ ਇੱਥੇ ਜਦੋਂ ਇਹ ਆਪਣਾ ਡੈਸਟੀਨੇਸ਼ਨ ਤੇ ਵਾਪਸ ਪਹੁੰਚੀ ਬਸ ਵੱਡੀ ਨਦੀ ਤੇ ਤੇ ਉੱਥੇ ਇਹਨਾਂ ਦਾ ਕੋਈ ਝਗੜਾ ਵਗੈਰਾ ਹੋ ਗਿਆ ਤੇ ਉਹਦੇ ਚ ਇੱਕ ਬੰਦਾ ਇੰਜਰਡ ਹੋਇਆ ਤੇ ਬਾਕੀ ਜੋ ਵੀ ਇਹਨਾਂ ਦਾ ਬਿਆਨ ਕਲਮੰਦ ਕਰਕੇ ਬਣਦੀ ਕਾਨੂੰਨੀ ਕਾਰਵਾਈ ਅਮਲ ਤੇ ਲੈਂਦੇ ਜਾਓ। ਕਿੰਨਾ ਕਿ ਜੀ। ਅ ਮਲਰ ਹਾਸਲ ਕਰ ਰਹੇ ਹਾਂ ਅਸੀਂ ਡਾਕਟਰ ਸਾਹਿਬ ਤੋਂ ਤੇ ਉਹ ਵੈਰੀਫਾਈ ਕਰ ਰਹੇ ਹਾਂ। ਅੱਛਾ ਜੀ। ਵੈਰੀਫਾਈ ਕਰਕੇ ਨਹੀਂ ਐਮਐਲਆਰ ਅਸੀਂ ਹਜੇ ਹਾਸਲ ਕਰਨੀ ਆ ਜੋ ਵੀ ਡਾਕਟਰ ਸਾਹਿਬ ਉਹਦੇ ਜੀ ਦੇਣਗੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ। ਨਹੀਂ ਵੀਡੀਓ ਨਹੀਂ ਮਿਲੀ ਕੋਈ। ਬਾਕੀ ਇਨਵੈਸਟੀਗੇਟ ਕਰ ਰਹੇ ਹਾਂ। ਦੀਪਕ ਹੈ ਜੀ ਮੇਰਾ ਨਾਮ। ਦੀਪਕ ਪੂਰਾ ਸਟੈਂਡ ਕੀਤਾ ਹੋਇਆ ਸੀ ਗੱਲ। ਅਸੀਂ ਅਮਰ ਨਾਲ ਤੋਹਾਰੇ ਜੀ ਗਈ। ਦੋ ਦਿਨ ਨੂੰ ਗਏ ਸੀ ਗਈ। ਤੇ ਉਹ ਉਧਰ ਆਂਦੇ ਹੋਏ ਆਪਸ ਚ ਕਿੰਨੀ ਦੀ ਰਾਜੂ ਪ੍ਰਧਾਨ ਦੀ ਲੜਾਈ ਹੋਈ ਹੈ ਰਾਜੂ ਪ੍ਰਧਾਨ ਨੇ ਰਾਜੂ ਪ੍ਰਧਾਨ ਨੇ ਉਧਰ ਬੰਦੇ ਬੁਲਾ ਲਏ ਉਧਰੋਂ ਉਹਨੇ ਆ ਕੇ ਗੋਲੀਆਂ ਚਲਾਤੀਆਂ ਹੀ ਉੱਥੇ ਗੋਲੇ ਚਲਾਉਣ ਤੋਂ ਬਾਅਦ ਅਰਪੇ ਟੀਟ ਨਾਮ ਦੇ ਮੁੰਡੇ ਰਾਜੂ ਪ੍ਰਧਾਨ ਦੇ ਮੁੰਡਾ ਦੀ ਰਾਜੂ ਪ੍ਰਧਾਨ ਦੇ ਮੁੰਡੇ ਨਾਮ ਸੀ ਗੌਰਵ ਗੋਲੀਆਂ ਚਲਾ ਕੇ ਸੀਰ ਸੁਰ ਪਾੜ ਕੇ ਭੱਜ ਗਏ ਜੋ ਮੋਹਨ ਦਾ ਜੀ ਮੇਰਾ ਬਰਾਬਰ ਅਜੀ ਸ਼ਕਰੀ ਜੀ ਅੱਜ ਮੌਕੇ ਤੇ ਸੀਗਾ ਜੀ ਸਾਰੇ ਸਾਰੇ ਗਵਾਹ ਬੱਸ ਡਰਾਈਵਰ ਵੀ ਲੇਡੀਜ਼ ਵੀ ਲੇਡੀਜ਼ ਨੂੰ ਬਾਹਰ ਕੱਢਿਆ ਲੇਡੀਜ਼ ਤੇ ਵੀ ਛਾਡੇ ਮਾਰਿਆ ਉਹਨਾਂ ਨੇ ਤੇ ਅੱਧੀ ਬੱਸ ਵੀਰ ਕੁੱਤੀ ਉਹਨਾਂ ਨੇ ਕਿੰਨੇ ਰਾਉਂਡ ਫਾਇਰ ਕੀਤੇ ਸੀ ਉਹਨਾਂ ਨੇ ਦੋ ਰਾਉਂਡ ਫਾਇਰ ਕਰੇ ਲੱਗੇ ਸਾਹਮਣੇ ਮਾਰੀ ਹੈ ਕਿਸੇ ਜਮੀਨ 'ਚ ਮਾਰਾਂਗੇ ਫਾਇਰ ਲੱਗੇ ਨਹੀਂ ਕਿਸ ਤਰ੍ਹਾਂ ਦੇਖਦੇ ਲਗਾਤਾਰ ਜਿਹੜੀਆਂ ਬਲਵਾਸ਼ੀ ਦੀਆਂ ਘਟਨਾਵਾਂ ਬਦ ਨਿਕਲ ਕੇ ਤਾਂ ਆ ਰਹੀਆਂ ਨੇ ਕੀ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਜੀ ਹੁਣ ਜਿਹੜਾ ਤੁਹਾਡਾ ਪ੍ਰਾਇਮਰ ਪਾਚ ਕੌਣ ਲੈ ਕੇ ਗਿਆ ਸੀ ਰਾਜੂ ਪ੍ਰਧਾਨ ਲੈ ਕੇ ਗਿਆ ਸੀ ਸਰੋ ਕਿਹੜੇ ਦਿਨ ਗਏ ਦੋ ਤਰੀਕ ਨੂੰ ਗਏ ਸੀ ਲੜਾਈ ਦਾ ਏਟਾ ਕਾਰਨ ਕੀ ਹੋਇਆ ਜਿਹੜੀ ਬਸ ਜੀ ਕੁੜੀ ਨੂੰ ਰਾਜੂ ਪ੍ਰਧਾਨ ਨੇ ਗਾਲਾਂ ਕੱਢੀਆਂ ਸੀਗਾ ਰਾਜੂ ਪ੍ਰਧਾਨ ਨੇ ਗਾਲਾਂ ਕੱਢੀਆਂ ਗੱਲ ਕਿਸੇ ਹੋਰ ਦੀ ਸੀ ਉਹਨਾਂ ਨੇ ਆ ਕੇ ਕੁੱਟਤਾ ਜਿਨ੍ਹਾਂ ਦੀ ਲੇਡੀਜ਼ ਨੂੰ ਘਾੜਾ ਗੱਡਿਆ ਸੀ ਬਸ ਚ ਉਹਨਾਂ ਨੇ ਅੱਗੇ ਸਨੋਰੀ ਸੀਤਲਾ ਮਾਤਾ ਦੇ ਮੰਦਰ ਬਸ ਰੋਕਣੇ ਚ ਉਹਨਾਂ ਨੇ ਸਨੋਰੀ ਅੱਡੀ ਬਸ ਕੇ ਲੀ ਬਸ ਕੇਰ ਕੇ ਨਾਲ ਦੇ ਸਾਰੇ ਬਸ ਕੁੱਟੇ ਅੱਧੀ ਇਹ ਹੈਗੀ 11 11:30 ਵਜੇ ਹਾਂਜੀ 11:30 ਵਜੇ ਤੁਹਾਡੇ ਬ੍ਰਦਰ ਦੇ ਕਿਤੇ ਕਿਤੇ ਸੱਟਾਂ ਮਾਰੀਆਂ ਸਿਰ 'ਚ ਮਾਰੀਆਂ ਹੀ ਪਿੱਠਾਂ ਤੇ ਕਿਰਪਾਨਾਂ ਮਾਰੀਆਂ ਡੰਡੇ ਮਾਰੇ ਉਹਨਾਂ ਨੇ ਫੋਨ ਫੋਨ ਘੇਰਤਾ ਉਹਨਾਂ ਦਾ ਫੋਨ ਪਤਾ ਨਹੀਂ ਘੇਰਤਾ ਪਤਾ ਨਹੀਂ ਖੋਲਿਆ ਇੱਕ ਘਟੋ ਘਟ 25 25 ਤੋਂ 30 ਜਾਣੇ ਸੀਗੇ ਮੇਰੇ ਕਹਿਣਾ ਪੈਦਲ ਸੀਗੇ ਇੱਕ ਮੋਟਰਸਾਈਕਲਾਂ ਦਾ ਸੀਗੇ ਰਾਜੂ ਪ੍ਰਧਾਨ ਬਸ ਸੀਗਾ ਰਾਜੂ ਪ੍ਰਧਾਨ ਰਾਜੂ ਪ੍ਰਧਾਨ ਨੇ ਵੀ ਮਾਰੀਆਂ ਕੋਈ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਸੀਗਾ ਉਹਦੇ ਉਧਰ ਫੈਰ ਹੋਇਆ ਹਾਂਜੀ ਹਾਂਜੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਕਿਹਾ ਮੈਂ ਕਿਹਾ ਅਸਲਾ ਫੜੋ ਉਹਨਾਂ ਨੇ ਅਸਲਾ ਫੜਿਆ ਹੀ ਨਹੀਂ ਉਹ ਕਹਿੰਦੇ ਮੈਨੂੰ ਕਿਉਂ ਫੜ ਰਿਹਾ ਮੈਂ ਕਿਹਾ ਤੁਸੀਂ ਪ੍ਰਧਾਨਤਾ ਚੱਕ ਕਿਸੇ ਨੂੰ ਚੱਕਿਆ ਹੀ ਨਹੀਂ ਕਿਸੇ ਨੂੰ ਵੀ ਤੁਹਾਡਾ ਭਰਾ ਦੀ ਕਿੰਨੇ ਹਾਲਾਤ ਹਾਲਾਤ ਮਾੜੇ ਸੀ ਸਿਰ ਸੁਰਫਟਿਆ ਇਹਦਾ ਚੰਗਾ ਕੋ ਕਿਨੇ ਕਿਤੇ ਬਸ ਇੱਕ ਬੰਦੇ जख्मी ਆਈ ਪੈਰ ਚਲਾਇਆ ਉਹਨੇ ਨਿਆ ਅਸਲੇ ਨਾਲ ਬਲੈਕ ਕਲਰ ਦਾ ਅਸਲਾ ਸੀ ਕਹੀ ਉਹਦੇ ਕੋਲ 6 ਸਰ ਕਿਹਦੇ ਕੋਲ ਸੀ ਉਹ ਹਰਪ੍ਰੀਤ ਟੀਟ ਕੋਲ ਸੀਗਾ ਇਹ ਅਸਲਾ